ਦੇਖੋ ਤਰਨ ਤਰਨ ਚੋਣਾ ਦਾ ਜਿਹੜਾ ਨਤੀਜਾ ਆਇਆ ਉਹਨੇ ਸਰਕਾਰ ਦੇ ਪੈਰਾਂ નીચે ਜ਼ਮੀਨ ਖਸਕਾ ਦਿੱਤੀ ਹੈ ਕਿਉਂਕਿ ਸਰਕਾਰ ਹੋਵੇ ਕਾਂਗਰਸ ਹੋਵੇ ਇੰਡੀਆ ਅਲਾਇੰਸ ਐਸੀ ਮਿਲੀਭੁਗਤ ਚੱਲ ਰਹੀ ਸੀ ਤੇ ਹੁਣ ਜੋ ਪੰਜਾਬੀਆਂ ਦਾ ਰੋਹ ਦੇਖਿਆ ਜੋ ਪੰਜਾਬੀਆਂ ਦਾ ਚਕਾਉ ਆਪਦੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਕਣੀ ਕਿਉਂਕਿ ਕੱਲ ਦੇ ਨਤੀਜੇ ਨੇ ਸਰਕਾਰ ਦੀਆਂ ਅੱਖਾਂ ਖੋਲ ਕੇ ਰੱਖ ਦਿੱਤੀਆਂ ਸੋ ਹੁਣ ਲਗਾਤਾਰ ਤੁਸੀਂ ਚੋਣਾਂ ਦੇ ਦੌਰਾਨ ਵੀ ਦੇਖਿਆ ਹੋਣਾ ਕਿ ਚਾਹੇ ਮੁੱਖ ਮੰਤਰੀ ਭਗਵੰਤ ਮਾਨ ਹੋ ਚਾਹੇ ਪੰਜਾਬ ਦੀ ਪੁਲਿਸ ਹੋਵੇ ਟਾਰਗੇਟ ਉਹਨਾਂ ਦਾ ਇੱਕ ਹੋ ਰਿਹਾ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਤੇ ਵਰਕਰ ਔਰ ਜਿੰਨੀ ਤੱਕੇਸ਼ਾਈ ਜਿੰਨੀ ਸਰਕਾਰੀ ਮਸ਼ੀਨਰੀ ਦਾ ਦੁਰਪ੍ਰਯੋਗ ਤਰਨ ਤਰਨ ਦੀ ਉਪਚੋਣ ਦੇ ਵਿੱਚ ਹੋਇਆ ਉਹ ਮੈਨੂੰ ਲੱਗਦਾ ਕਿ ਆਪਣੇ ਮੂੰਹ ਨਾਲ ਕਹਿਣ ਦੀ ਲੋੜ ਨਹੀਂ ਹੁਣ ਤਾਂ ਇਲੈਕਸ਼ਨ ਕਮਿਸ਼ਨ ਨੇ ਵੀ ਮੰਨਿਆ ਉਰੇ ਦੇ ਐਸਐਸਪੀ ਨੂੰ ਵੀ ਬਦਲਿਆ ਡੀਐਸਪੀ ਤੱਕਾ ਨੂੰ ਬਦਲਣਾ ਪਿਆ ਐਸਐਸਪੀ ਦਾ ਸਸਪੈਂਡ ਹੋਇਆ ਹੁਣ ਨਤੀਜਾ ਆਉਣ ਤੋਂ ਬਾਅਦ ਤੁਸੀਂ ਦੇਖੋ ਵੀ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਆਈਟੀ ਵਿੰਗ ਦੇ ਪ੍ਰਧਾਨ ਹੈ ਸਰਦਾਰ ਨਛੱਤਰ ਸਿੰਘ ਗਿੱਲ ਉਹਨਾਂ ਨੂੰ ਪਰਚਾ ਦਰਜ ਕਰਕੇ ਅਰੈਸਟ ਕੀਤਾ ਗਿਆ ਜੇ ਮੈਂ ਸਿੱਧੇ ਲਫ਼ਜ਼ਾਂ ਚ ਕਹਾਂ ਕਿ ਪਹਿਲਾਂ ਉਹਨਾਂ ਨੂੰ ਅੰਮ੍ਰਿਤਸਰ ਦੇ ਰਣਜੀਤ ਐਵੇਨਿਊ ਚ ਇੱਕ ਕੈਫੇ ਤੋਂ ਚੱਕਿਆ ਗਿਆ ਜਦੋਂ ਸ਼੍ਰੋਮਣੀ ਅਕਾਲੀ ਦਲ ਨੇ ਹਾਈ ਕੋਰਟ ਦੇ ਵਿੱਚ ਜਾ ਕੇ ਪਟੀਸ਼ਨ ਪਾਈ ਉਸ ਤੋਂ ਬਾਅਦ ਸਰਕਾਰ ਨੇ ਪਰਚਾ ਦਰਜ ਕੀਤਾ ਫਿਰ ਫਟਾਫਟ ਰਾਤ ਨੂੰ ਐਸਪੀ ਸਾਹਿਬ ਦਾ ਬਿਆਨ ਆ ਗਿਆ ਕਿ ਜੀ ਅਸੀਂ ਤਾਂ ਪਰਚਾ ਦਰਜ ਕਰ ਲਿਆ 14 ਜਣੇ ਬਾਇ ਨੇਮ ਨੇ ਜਿਦੇ ਚ ਕੰਚਨਪ੍ਰੀਤ ਜਿਹੜੇ ਸਾਡੇ ਉਮੀਦਵਾਰ ਸੀ ਉਹਨਾਂ ਦੀ ਬੇਟੀ ਵੀ ਹੈ ਜਿੱਚ ਗੁਰਿੰਦਰ ਗੋਰ ਹੈ ਜੀ ਚਾਚੇ ਮੈਨੂੰ ਪਤਾ ਲੱਗਿਆ ਕਿ ਸ਼ੇਖ ਸਾਹਿਬਾ ਉਹਨਾਂ ਨੂੰ ਵੀ ਅਰੈਸਟ ਕਰ ਲਿਆ ਹੁਣ ਕਮਾਲ ਦੀ ਗੱਲ ਤਾਂ ਮੈਂ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੂੰ ਪੁੱਛਣਾ ਚਾਹੁੰਦਾ ਕਿ ਜਿਹੜੀ ਪੁਲਿਸ ਹੈ ਕੀ ਪੁਲਿਸ ਸੰਵਿਧਾਨ ਤੋਂ ਬਾਹਰ ਜਾ ਕੇ ਕੰਮ ਕਰ ਰਹੀ ਹੈ ਕੀ ਜਿਹੜੀ ਪੁਲਿਸ ਹੈ ਪੁਲਿਸ ਦਾ ਕੰਮ ਸਿਰਫ ਪੋਲਿਟੀਕਲ ਵੈਂਡੇਟਾ ਹੈ ਕਿਉਂਕਿ ਜਿਹੜਾ ਇਹ ਪਰਚਾ ਹੈ ਇਹ ਅਕਰੰਸ ਦਿਖਾਈ ਜਾ ਰਹੀ ਹੈ 5 ਤਰੀਕ ਦੀ ਔਰ ਤੁਹਾਨੂੰ ਸਾਰੇ মিডিਆ ਨੂੰ ਪਤਾ ਹੈ ਕਿ 5 ਤਰੀਕ ਨੂੰ ਕੁਝ ਬੰਦੇ ਜਿਹੜੇ ਕਿ ਉਥੋਂ ਦੇ ਉਮੀਦਵਾਰ ਉਹਨਾਂ ਦੀ ਬੇਟੀ ਕੰਚਨਪ੍ਰੀਤ ਦੀ ਰੈਕੀ ਕਰ ਰਹੇ ਸੀ ਇੱਕ ਚਿੱਟੇ ਰੰਗ ਦੀ ਗੱਡੀ ਸੀ ਜਿਹਦੇ ਤੇ ਜਾਲੀ ਨੰਬਰ ਪਲੇਟ ਲੱਗੀ ਸੀ ਦੋ ਬੰਦੇ ਸਿਵਲ ਵਰਦੀ ਚ ਜਦੋਂ ਲੋਕਾਂ ਨੇ ਉਹਨਾਂ ਨੂੰ ਘੇਰ ਕੇ ਪੁੱਛਿਆ ਕਿ ਤੁਸੀਂ ਕੌਣ ਹੋ ਫਿਰ ਉਹ ਕਹਿੰਦੇ ਜੀ ਅਸੀਂ ਤਾਂ ਪੁਲਿਸ ਦੇ ਮੁਲਾਜ਼ਮ ਆ ਤੇ ਸਾਡੀ ਸੀਆਈਏ ਦੇ ਇੰਚਾਰਜ ਪ੍ਰਭਜੀਤ ਨੇ ਡਿਊਟੀ ਲਾਈ ਹੈ ਕਦੇ ਕਹਿੰਦੇ ਸੀ ਐਸਪੀ ਕੋਈ ਉਰੇ ਰਿੱਪੂ ਤਮਨ ਨੇ ਉਹਨਾਂ ਨੇ ਡਿਊਟੀ ਲਾਈ ਹੈ ਔਰ ਗੱਡੀ ਦੇ ਉੱਤੇ ਜਾਲੀ ਨੰਬਰ ਪਲੇਟ ਲੱਗ 5 ਤਰੀਕ ਦਾ ਵਕੂਆ 15 ਤਰੀਕ ਨੂੰ ਕੱਲ ਉਸ ਵਕੂਏ ਦਾ ਪਰਚਾ ਮਤਲਬ 10 ਦਿਨ ਪੁਲਿਸ ਸੁੱਤੀ ਰਹੀ ਕਿਉਂ ਕਿਉਂਕਿ ਉਦੋਂ ਇਲੈਕਸ਼ਨ ਕਮਿਸ਼ਨ ਦਾ ਸੀ ਸਾਰਾ ਸਿਸਟਮ ਤੰਤਰ ਇਲੈਕਸ਼ਨ ਕਮਿਸ਼ਨ ਕੋਲ ਸੀ ਝੂਠਾ ਪਰਚਾ ਦਰਜ ਨਹੀਂ ਹੋਣਾ ਸੀ ਹੁਣ ਕਾਊਂਟਿੰਗ ਹੋ ਗਈ ਕੋਟ ਖਤਮ ਹੋ ਗਿਆ ਹੁਣ ਪੁਲਿਸ ਨੇ ਸਰਕਾਰ ਨੇ ਇਹਦੀ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤੇ ਅਕਾਲੀ ਦਲ ਦੇ ਲੀਡਰਾਂ ਤੇ ਪਰਚੇ ਦੇਣੇ ਸ਼ੁਰੂ ਕੀਤੇ ਤੇ ਹੁਣ ਉਸੇ ਪਰਚੇ ਤੇ ਇਹਨਾਂ ਨੂੰ ਨਾਮਿਨੇਟ ਕੀਤਾ ਔਰ ਅੱਜ ਅਦਾਲਤ ਦੇ ਵਿੱਚ ਵੀ ਅਸੀਂ ਇਹ ਚੀਜ਼ ਸਪਸ਼ਟ ਤੌਰ ਤੇ ਰੱਖੀ ਹੈ ਕਿ ਜਿਹਦੀ ਪੁਲਿਸ ਦਾ ਜਾਲੀ ਨੰਬਰ ਪਲੇਟ ਲਾ ਕੇ ਘੁਮਰੀ ਹੈ ਉਹਦੇ ਤੇ ਤਾਂ ਕੋਈ ਪਰਚਾ ਦਰਜ ਹੋਇਆ ਨਹੀਂ ਤੇ ਜਦੋਂ ਇਹ ਗੱਲ ਕਹਿਣ ਦੀ ਧੀਰ ਸੀ ਤਾਂ ਜਿਹੜੇ ਉੱਥੇ ਸੀਆਈਏ ਦੇ ਇੰਚਾਰਜ ਖੜੇ ਸੀ ਕਹਿੰਦੇ ਨਹੀਂ ਨਹੀਂ ਜੀ ਹਾਂ ਉਹ ਜਾਲੀ ਨੰਬਰ ਪਲੇਟ ਸੀ ਅਸੀਂ ਪਰਚਾ ਦਰਜ ਕਰਤਾ ਫਿਰ ਤਾਂ ਆਫੈਂਸੀ ਕਿੱਥੋਂ ਹੋ ਗਿਆ ਫਿਰ ਸਾਨੂੰ ਕਿਉਂ ਫੜ ਰਹੇ ਹੋ ਅਗਰ ਪੁਲਿਸ ਨੇ ਮੰਨ ਨਹੀਂ ਲਿਆ ਕਿ ਜੀ ਉਹ ਗੱਡੀ ਤੇ ਜਾਲੀ ਨੰਬਰ ਪਲੇਟ ਲੱਗੀ ਸੀ ਅਸੀਂ ਪਰਚਾ ਦਰਜ ਕਰਤਾ কোর্ਟ ਦੇ ਵਿੱਚ ਸੀਆਈਏ ਦੇ ਇੰਚਾਰਜ ਪ੍ਰਭਜੀਤ ਦਾ ਬਿਆਨ ਹੈ ਤਾਂ ਫਿਰ ਆਫੈਂਸ ਕਿੱਥੇ ਬਣਦਾ ਫਿਰ ਸਾਡੇ ਜਿਹੜੇ ਬੰਦੇ ਤੁਸੀਂ ਚੱਕ ਰਹੇ ਹੋ 30 ਬੰਦੇ ਇਸ ਪਰਚੇ 'ਚ ਹੁਣ ਤੱਕ ਚੱਕੇ ਜਾ ਚੁੱਕੇ ਨੇ ਸੋ ਮੈਂ ਸਪੱਸ਼ਟ ਤੌਰ ਤੇ ਗੱਲ ਕਹਿਣੀ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਇਹ ਸਾਰੇ ਜਿਹੜੇ ਸਾਡੇ ਲੀਡਰ ਤੇ ਵਰਕਰ ਨੇ ਇਹਨਾਂ ਨਾਲ ਡਟ ਕੇ ਖੜਾ ਹੈ ਇਹ ਜਿਹੜੀ ਤੱਕੇਸ਼ਾਈ ਪੁਲਿਸ ਸਰਕਾਰ ਦੇ ਇਸ਼ਾਰੇ ਤੇ ਕਰ ਰਹੀ ਹੈ ਇਹਨੂੰ ਅਦਾਲਤਾਂ ਤੱਕ ਹਰ ਪਲੇਟਫਾਰਮ ਤੇ ਲੜਾਈ ਲੜਾਂਗੇ ਚਾਹੇ ਜ਼ਿਲ੍ਹਾ ਅਦਾਲਤ ਹੋਵੇ ਚਾਹੇ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਹੋਵੇ ਹਰ ਅਫਸਰ ਨੂੰ ਮੈਂ ਬੇਨਤੀ ਕਰਦਾ ਕਿ ਅਫਸਰ ਸੰਵਿਧਾਨ ਦੇ ਦਾਇਰੇ 'ਚ ਰਹਿਣ ਅਫਸਰ ਸੰਵਿਧਾਨ ਦੇ ਦਾਇਰੇ ਤੋਂ ਬਾਹਰ ਜਾ ਕੇ ਅਗਰ ਐਸੇ ਸਾਮ-ਦੰਦ ਦੰਦ ਭੇਤ ਜੋ ਸੋਦੀਆ ਸਾਹਿਬ ਨੇ ਕਿਹਾ ਜੇ ਪਰਚੇ ਦੇਣਗੇ ਤਾਂ ਅਸੀਂ ਅਦਾਲਤਾਂ ਦੇ ਵਿੱਚ ਜਾਵਾਂਗੇ ਤੇ ਇਨਸਾਫ ਦੀ ਲੜਾਈ ਨੂੰ ਕਨਕਲੂਸਿਵ ਐਂਡ ਤੱਕ ਲੈ ਕੇ ਜਾਵਾਂਗੇ ਹੁਣ ਕੋਈ ਰਿਮਾਂਡ ਵਗੈਰਾ ਹੁਣ ਮਿਲਿਆ ਕਿ ਉਹਨਾਂ ਨੂੰ ਇੱਕ ਦਿਨ ਦਾ ਜਿਹੜਾ ਰਿਮਾਂਡ ਹੈ ਇਹ ਕਹਿੰਦੇ ਜੀ ਇਹਦੇ ਵਿੱਚ ਬਹੁਤ ਅਣਪਛਾਤੇ ਬੰਦੇ ਨੇ ਉਹ ਅਣਪਛਾਤੇ ਬੰਦੇ ਅਸੀਂ ਉੱਥੋਂ ਕਿਤੋਂ ਆਈਡੈਂਟੀਫਾਈ ਕਰਨੇ ਨੇ ਸੋ ਇੱਕ ਦਿਨ ਦਾ ਅਦਾਲਤ ਨੇ ਰਿਮਾਂਡ ਦਿੱਤਾ ਕੱਲ ਨੂੰ ਦੁਬਾਰਾ ਪੇਸ਼ ਕਰਨਾ ਤੇ ਆ ਜਿਹੜਾ ਇੱਕ ਦਾ ਬਿਆਨ ਆ ਮੰਤਰੀ ਕੁਦੀਪ ਢੀਕ ਵਾਲ ਦਾ ਵੋਟਾਂ ਨੂੰ ਲੈ ਕੇ ਕਿਸਤਾ ਦੇਖਦੇ ਸੁਣੋ। ਦੇਖੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਜਿਹੜੇ ਕੁਲਦੀਪ ਢਾਲੀਵਾਲ ਆ ਇਹਨਾਂ ਨੂੰ ਸੀਰੀਅਸ ਲੈਣ ਦੀ ਲੋੜ ਨਹੀਂ ਕਿਉਂਕਿ ਇਹਨਾਂ ਨੂੰ ਤਾਂ ਪਾਰਟੀ ਨੇ ਨਹੀਂ ਸੀਰੀਅਸ ਲਿਆ ਕਦੇ। ਇਹ ਪਹਿਲੇ ਮੰਤਰੀ ਬਣੇ ਨੇ ਪੰਜਾਬ ਦੇ ਐਸੇ ਜਿਨ੍ਹਾਂ ਕੋਲੇ ਕੋਈ ਮਹਿਕਮਾ ਹੀ ਹੈ ਨਹੀਂ ਸੀ। ਮਤਲਬ ਅੱਕ ਕੇ ਉਡੀਕਦੇ ਰਹੇ ਵੀ ਕੋਈ ਮਹਿਕਮਾ ਮਿਲ ਜੂਗਾ। ਮਹਿਕਮਾ ਦਿੱਤਾ ਨਹੀਂ ਅਸਤੀਫਾ ਦੇਣਾ ਪੈ ਗਿਆ। ਅੱਜ ਆ ਕੇ ਬਿਆਨ ਕੀ ਦਿੰਦੇ ਕਹਿੰਦੇ ਜੀ ਅਕਾਲੀ ਦਲ ਡਰਾ ਕੇ ਵੋਟਾਂ ਲੈ ਰਿਹਾ ਹੈ। ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕਿ ਤੁਹਾਡੇ ਕੋਲ ਪੰਜਾਬ ਨੂੰ ਦੇਣ ਨੂੰ ਤਾਂ ਕੱਖ ਨਹੀਂ ਨਾ ਤੁਸੀਂ ਡਿਵੈਲਪਮੈਂਟ ਕੀਤੀ ਨਾ ਤੁਸੀਂ ਸੋਸ਼ਲ ਵੈਲਫੇਅਰ ਸਕੀਮਾਂ ਆਟਾ ਦਾਲ ਤੁਸੀਂ ਬੰਦ ਕਰਤੀ ਘੱਟੋ ਘੱਟ ਜਿਹੜੇ ਦਲੇਰ ਪੰਜਾਬੀ ਨੇ ਉਹਨਾਂ ਨੂੰ ਇਹ ਤਾਂ ਨਾ ਕੋਕ ਡਰ ਕੇ ਵੋਟਾਂ ਪਾਉਂਦੇ ਨੇ ਮਤਲਬ ਪੰਜਾਬੀਅਤ ਦੇ ਉੱਤੇ ਸਵਾਲ ਖੜਾ ਕਰ ਰਹੇ ਨੇ ਤੇ ਦੂਜਾ ਸਵਾਲ ਕਹਿੰਦੇ ਕਹਿੰਦੇ ਜੀ ਅਕਾਲੀ ਦਲ ਕੋਲ ਤਾਂ ਕੋਈ ਕੈਂਡੀਡੇਟ ਹੀ ਹੈ ਨਹੀਂ ਸੀ ਇਹ ਤਾਂ ਕੈਂਡੀਡੇਟ ਕਿਤੋਂ ਲੈ ਕੇ ਆਏ ਮੈਂ ਧਾਲੀਵਾਲ ਸਾਹਿਬ ਨੂੰ ਪੁੱਛਦਾ ਵੀ ਹਰਮੀਤ ਸੰਧੂ ਸਾਹਿਬ 2014 ਤੋਂ ਦਰਿਆ ਬਚਾਉਂਦੇ ਸੀ ਆਮ ਆਦਮੀ ਪਾਰਟੀ ਦੀਆਂ ਤੇ ਉਹ ਵ ਜਿਹੜੇ ਇਹਨਾਂ ਦੇ ਵਿਚਾਰੇ ਵਰਕਰ ਸੀ ਜਿਹੜੇ ਕਹਿੰਦੇ ਸੀ ਦਰੀਆਂ ਵਛਾ ਕੇ ਅੱਗੇ ਆਵਾਂਗੇ ਕਿੱਥੋਂ ਆਏ ਹਰਮੀਤ ਸਿੰਧੂ ਹਰਮੀਤ ਸਿੰਧੂ ਅਕਾਲੀ ਦਲ ਤੋਂ ਲੈ ਕੇ ਆਏ ਆਮ ਆਦਮੀ ਪਾਰਟੀ ਇੱਕ ਮਹੀਨਾ ਪਹਿਲਾਂ ਟਿਕਟ ਦਿੱਤੀ ਤੇ ਜਿਹੜੇ ਸ਼ਰਮਨੀ ਅਕਾਲੀ ਦਲ ਦੇ ਉਮੀਦਵਾਰ ਆ ਤਰਨਤਾਰਨ ਦੇ ਉਮੀਦਵਾਰ ਆ ਲੋਕਾਂ ਨੇ ਪਿਆਰ ਦਿੱਤਾ ਲੋਕਾਂ ਨੇ ਦਿਖਾਤਾ ਕਿ ਜਿਹੜੀ ਸਰਕਾਰ ਕੰਮ ਨਹੀਂ ਕਰੂਗੀ ਕੱਲੀਆਂ ਗੱਲਾਂ ਕਰੂਗੀ ਉਹਨੂੰ ਸਰਕਾਰਾਂ ਨੂੰ ਲੋਕ ਉਖਾੜ ਕੇ ਸਿੱਟ ਦੇਣਗੇ ਔਰ ਜਿਹੜਾ ਇਹ ਟ੍ਰੇਲਰ ਹੈ ਤਰਨਤਾਰਨ ਦਾ ਇਹ ਜਿਹੜੀ 30500 ਵੋਟ ਇਹਨੇ ਜ਼ੁਲਮ ਦੇ باوجود ਪਈ ਹੈ ਬਿਕਰਮ ਮਜੀਠੀਆ ਸਾਹਿਬ ਨੂੰ ਤੱਕ ਨੂੰ ਜੇਲ੍ਹ ਦੇ ਅੰਦਰ ਰੱਖਿਆ ਹੋਇਆ ਤਾਂ 30500 ਵੋਟ ਪੈ ਗਈ। ਇਹ 2027 ਦੇ ਵਿੱਚ ਸਰਕਾਰ ਨੇ ਇਲੈਕਸ਼ਨ ਨਹੀਂ ਲੜਨੀ ਹੁੰਦੀ। 2027 ਦੇ ਵਿੱਚ ਅਫਸਰਾਂ ਨੇ ਨਹੀਂ ਚੋਣ ਲੜ ਕੇ ਦੇਣੀ। ਉਦੋਂ ਲੋਕਾਂ ਨੇ ਵੋਟਾਂ ਪਾਉਣੀਆਂ ਨੇ ਉਦੋਂ ਆਮ ਆਦਮੀ ਪਾਰਟੀ ਨੇ ਲੱਭਿਆ ਨਹੀਂ ਲੱਭਣਾ। ਉਹ ਗੈਸਟਾ ਦੇ ਵਿੱਚ ਰਹਦਾ ਹੈ ਕਿ ਸੁਖਬੀਰ ਬਾਦਲ ਵੀ ਸਦੀ ਦੀ ਸਦੀ ਭਾਸ਼ਾ ਗੈਸਟਾ ਦੀ ਬੋਲ। ਉਸੇ ਹੀ ਨਜ਼ ਦੇ ਵਿੱਚ ਉਸੇ ਹੀ ਨਜ਼ ਦੇ ਵਿੱਚ ਉਹ ਦਬਕਾਉਂਦਾ। ਦਾਦੇ ਦਾ ਮੈਂ ਕਹਿੰਦਾ ਹਾਂ ਕਿ ਪੰਜਾਬ ਦੇ ਲੋਕ ਜਾਂ ਪੰਜਾਬ ਦੇ ਅਫਸਰ ਦੇ ਆ ਉਹ ਇਹਨਾਂ ਦਾਬਿਆਂ ਤੋਂ ਨਾ ਕਦੀ ਡਰੇ ਸੀ ਨਾ ਕਦੀ ਡੰਗੇ ਤੇ ਨਾ ਹੀ ਕਦੀ ਡੋਗੇ ਜਿਹੜਾ ਪਿਛਲਾ ਅਧਿਕਾਰ ਬੋਲਦਾ ਤੇ ਜਿਹੜਾ ਪਿਛਲਾ ਸਜਵੀਰ ਉਹਨਾਂ ਦਾ ਅਧਿਕਾਰ ਬੋਲਦਾ ਉਹ ਮੇਰੇ ਕੋਲ ਇੱਕ ਲੰਬੀ ਲਿਸਟ ਹੈ ਕਿ ਕਿੰਨੇ ਬੰਦੇ ਜਿਹੜੇ ਕਿੰਨੇ ਗੈਸਟ ਜਿਹੜੇ ਫੋਟੋਆਂ ਨਾਲ ਆਏ ਕਿਦੇ ਵਿੱਕੀ ਮਧੂ ਖੇਡ ਤੋਂ ਲੈ ਕੇ ਅਮਨਦੀਪ ਮਲਵਾਨੀ ਪੀਰ ਬੜੈ ਰੋਕੀ ਫਾਜ਼ਲ ਦਾ ਗੋਦੀ ਬਲਾਲ ਕੁਲਦੀਪ ਕਉਵਾਨਾ ਛੇੜਾ ਖੁੱਬਨ ਸੋਨੋ ਕੰਗਲਾ ਲੱਖੀ ਪਟਿਆਲਾ ਜੱਗੂ ਭਗਵਾਨ ਕੋਈ ਆ ਦੇਖੋ ਇਹਨਾਂ ਦੀਆਂ ਫੋਟੋਆਂ ਇਹਨਾਂ ਬੰਦਿਆਂ ਦੇ ਨਾਲ ਬੰਦਾ ਜਿਹੜੀਆਂ ਅਖਬਾਰਾਂ ਦੇ ਵਿੱਚ ਇਹ ਕੋ ਮੈਂ ਕੋ ਦੋ ਚਿੱਠੀ ਲਾਦਾ ਇਹ ਉਹ ਜਿਹੜੇ ਖਵਾਲਾ ਦੇ ਵਿੱਚ ਆਈ ਇਹਦੇ ਕੋਲ ਸਾਰੀਆਂ ਫੋਟੋਆਂ ਨੇ ਸਭ ਇਹ ਰਵਾਣਾ ਦਾ ਬੰਦੇ ਨੇ ਜਿਹੜੇ ਬੰਦੇ ਨੇ ਪੰਜਾਬ ਦਾ ਮਾਹੌਲ ਖਰਾਬ ਕਰਿਆ ਉਹ ਜਿਹੜੇ ਬੰਦੇ ਪੰਜਾਬ ਦੀ ਕੌਨਟੈਕਸਟ ਦੇ ਵਿੱਚ ਗੈਂਗਸਟਰ ਨੂੰ ਲੈ ਕੇ ਆ ਰਿਹਾ ਕਿ ਗੈਂਗਸਟਰ ਦੇ ਭਾਈ ਪੰਜਾਬ ਦੀ ਸਭਾ ਦੇ ਕਬਜ਼ੇ ਕੀਤਾ ਜਾਵੇ ਮੈਂ ਇਹ ਜਿਹੜਾ ਚਾਹੁੰਦਾ ਕਿ ਸਭ ਇੱਕਾ ਕਰੀ ਜੂਗਾ ਨਾ ਇਹਦਾ ਕੰਮ ਦੇਵਾਂਗੇ ਨਾ ਕਿਸੇ ਨੂੰ ਬੋਲ ਡਰੋਣਾ ਕਿ ਨਾਲ ਕਿਸੇ ਕੋਲ ਪਰਵਾਹ ਉਹ ਆਪਣੀ ਜਿਹੜੀ ਭਾਸ਼ਾ ਆ ਮੈਂ ਸਾਰਿਆਂ ਤੁਹਾਨੂੰ ਫੋਟੋ ਦਿਖਾ ਰਿਆ ਜਿਹੜੀਆਂ ਬਾਕਫਾਂ ਟਾਈਮ ਤੇ ਖਬਰਾਂ ਚ ਲੱਗੀਆਂ ਨਿਊਜ਼ਪੇਪਰਾਂ ਚ ਲੱਗੀਆਂ ਨਿਊਜ਼ਪੇਪਰ ਦੀ ਜਿਹੜਾ ਟਾਪ ਦੇ ਨਿਊਜ਼ਪੇਪਰਾਂ ਉੱਪਰ ਚ ਲੱਗੀਆਂ ਇਹਨਾਂ ਦੇ ਨਾਲ ਜਿੰਨ ਜਿੰਨ ਬੰਗਿਆਂ ਦੇ ਸੰਬੰਧ ਹੋਏ ਸੋ ਉਹਨਾਂ ਦੀ ਭਾਸ਼ਾ ਵੀ ਉਹਦਾਂ ਦੀ ਹੋ ਗਈ ਜਿੱਦਾਂ ਦੇ ਲੋਕਾਂ ਤੋਂ ਰਹਿੰਦੇ ਓਦਾਂ ਹੀ ਉਹ ਬੋਲਦੇ ਸੋ ਮੈਂ ਉਹਨਾਂ ਦੀ ਉਸ ਭਾਸ਼ਾ ਦੀ ਉਸ ਲੈਂਗੁਏਜ ਦੀ ਜਿਹੜੀ ਹੁੰਦਾ ਕਰਦਾ ਉਹਨਾਂ ਨੇ ਕਹਿਣਾ ਤੁਰਨਾ ਕਿ ਇਦਾਂ ਦਾ ਕੋਈ ਨਹੀਂ ਆ ਕਿ ਤੁਹਾਡੇ ਕੋ ਦੌਕੇ ਤੋਂ ਦੱਬ ਜੂਗਾ ਕੋਈ ਅਫਸਰ ਦੱਬ ਜੂਗਾ ਜਾਂ ਕੋਈ ਪੋਲਿਟਿਕਲ ਪਾਰਟੀ ਵਾਲਾ ਦੱਬਣਗੇ ਜਾਂ ਕੋਹ ਆਮਾ ਵੀ ਪਾਰਟੀ ਦਾ ਵਕੀਲ ਦੱਬ ਜੂਗਾ ਇਦਾਂ ਦਾ ਕੋਈ ਮਤਲਬ ਨਹੀਂ ਹੈ। ਦਾਹੀ ਗਾਲੀ ਸੁਣ। ਉਹ ਉਹਨੇ ਮੱਲ ਜਿਹੜੀ ਭਾਸ਼ਾ ਵਰਤੀ ਆ ਇਸ ਭਾਸ਼ਾ ਦੀ ਮੈਂ ਸਿੱਖੀ ਮੁੱਦਾ ਕਰਦਾ ਕਿ ਗੈਂਸਟਰ ਜਿਹਾ ਕਿ ਗੈਂਸਟਰ ਦੀ ਬੋਡੀ ਲੈਂਗੁਏਜ ਗੈਂਸਟਰ ਵਰਗੀ ਤੁਸੀਂ ਭਾਸ਼ਾ ਯੂਜ਼ ਕਰਦੇ ਹੋ ਇਹ ਤੁਹਾਨੂੰ ਮਤਲਬ ਜਿਹੜੀ ਆ ਪੁਰੀ ਬੋਲਤੀ ਤਰਸਿਆ ਕਾ ਮੈਂ ਕਹਿੰਦੀ ਆ ਕਿ ਤੂੰ ਕਿਹੜਾ ਨਾ ਕਰੇ ਇਹ ਰਾਹ ਬੜਾ ਸਰੋਗਾਰ ਹੈ ਸੰਬਧੀ ਜਿਹਦੇ ਰਾਹ ਤੇ ਪੰਜਾਬ ਦੀ ਪ੍ਰੋਗਰੈਸ ਨੂੰ ਕਾਣਾ ਚਾਹੁੰਦੇ ਹੂ ਪੰਜਾਬ ਦੇ ਲੋਕਾਂ ਨੇ ਪਹਿਲਾਂ ਹੀ ਬਹੁਤ ਦੁੱਖ ਵੇਖਿਆ ਬਹੁਤ ਭੈੜੇ ਹਾਲਾਤ ਵੇਖਿਆ ਉਹ ਹਾਲਾਤ ਕਿਧੇ ਪੰਜਾਬ ਵਿੱਚ ਲੰਦੇ ਸੀਗੇ ਉਸ ਸਮੇਂ ਦੀ ਕਾਲੀ ਲੀਡਰਸ਼ਿਪ ਨੇ ਜਿਹਦੇ ਤੇ ਤੁਹਾਡੇ ਪਿਤਾ ਜੀ ਸਰਦਾਰ ਤਗਨ ਸਿੰਘ ਬਾਦਲ ਸੀ ਮਿਸਟਰ ਸੀਗੇ ਕਾਲੀ ਦਾ ਮੇ ਕੋਰਦ ਸੀਗੇ ਉਨਾਂ ਨੇ ਇਹ ਹਵਾਪ ਲੈਣੇ ਕਾਰੋਸ ਤੇ ਬਕਾਲੇਦਾਰਾਂ ਨਾਲ ਕੇ ਤਾਂ ਪੰਜਾਬੀ ਕਿੱਥੋਂ ਤੱਕ ਜਿਹੜਾ ਦੁੱਖ ਭੋਗਿਆ ਕਿ ਸੋਚਿਆ ਨਹੀਂ ਥੋੜਾ ਜਿਹਾ ਕਦੀ ਸੋਚੋ ਕਿ ਤੁਹਾਡੀ ਇੱਕ ਗਲਤੀ ਜਿਹੜੀ ਤੁਸੀਂ ਉਹ ਬੰਦਾ ਐਸਵਾਈਐਮ ਮੈਥ ਦਾ ਜਿਹੜਾ ਇਸ਼ੂ ਸੀਗਾ ਉਹ ਦੇਬੀ ਲਾਦ ਨਾਲ ਤੁਸੀਂ ਸਮਝੌਤਾ ਕਰਕੇ ਦੇਖਿਓ ਉਹਨਾਂ ਨੂੰ ਆਪਣੇ ਹੋਟਲ ਬਣਾ ਲੈ ਤੇ ਪੰਜਾਬ ਦੇ ਪੁੱਤ ਕਿੰਨੇ ਮਰ ਗਏ ਕਿੰਨੇ ਪੰਜਾਬੀ ਮਰ ਗਏ ਕਦੀ ਸੋਚਿਆ ਤੁਸੀਂ ਕਿਉਂ ਆਪ ਨੂੰ ਵੀ ਉਸ ਨਾਲ ਟੱਕੜਾ ਦਉਂਦੇ ਹੋ ਤੁਸੀਂ ਫੇਰ ਚਾਹੁੰਦੇ ਹੋ ਕਿ ਪੰਜਾਬ ਪੰਜਾਬ ਦੇ ਮੁੰਡੇ ਗੈਸਟਰਾਂ ਪਾਜਣ ਪੰਜਾਬ ਦੇ ਮੁੰਡੇ ਖਿਲਾਫ ਟੱਕ ਲੈ ਕੇ ਪਹਿਲਾਂ ਸਭ ਧੱਕੇ ਦਿੱਤੀਆਂ ਤੁਹਾਡੇ ਹੱਥਾਂ ਨਾਲ ਦਿੱਤੀਆਂ ਪੰਜਾਬ ਦੇ ਲੋਕ ਮੂੰਹ ਦਾ ਖੋਹਦੇ ਰਹਦੇ ਬਹੁਤ ਦੁੱਖ ਦੇਖਿਆ ਆਪਣੇ ਆਪਣੇ ਲੋਕਾਂ ਨੇ ਹੁਣ ਇਹ ਸਭ ਹੋਰ ਇਹ ਚੀਜ਼ ਬਦਲ ਕੇ ਕੀਤੀ ਜਾਊਗੀ ਹੁਣ ਜਿਹੜਾ ਵੀ ਬੰਦਦਾ ਸਮਾਜ ਲੋਕਾਂ ਦੇ ਅੰਸਾਰ ਨਾਲ ਗੁੱਡਿਆਂ ਨਾਲ ਗੈਸਟਰਾਂ ਨਾਲ ਜਿਹੜਾ ਵੀ ਬੰਦਾ ਆਪਣੇ ਸਬੰਧ ਰੱਖੂਗਾ ਜਿਹੜੇ ਬੰਦਾ ਨਾਲ ਬੱਤੂਗਾ ਉਹਦੇ ਖਲਾਫ ਕਾਰਵਾਈ ਹੋਊਗੀ ਇਹ ਅਸੀਂ ਪਹਿਲਾਂ ਹੀ ਕਿਹਾ ਅਸੀਂ ਵੀ ਬੰਦਸ ਕਰਾਂਗੇ ਕਿ ਪੰਜਾਬ ਨੂੰ ਤੁਸੀਂ ਦਵਾਦਾ ਜਿਹੜਾ ਉਹ ਧੱਕੇ ਫੇਰ ਉੱਥੇ ਲੈ ਲੋ ਜਿੱਥੋਂ ਨਾਮ ਨਿਕਲਿਆ ਪੰਜਾਬ ਬਹੁਤ ਮੁੱਕੀ ਕੁਬੀਤੀ ਦੇ ਉੱਤੋਂ ਨਿਕਲਿਆ ਪੰਜਾਬ ਐਸੇ ਨੇ ਧੱਕੇ ਦੇ ਰਾਹ ਦੁੱਤੇ ਆ ਵਿਕਾਸ ਕਰਦੇ ਸਮਾਪ ਭਗਵਾਨ ਸਨਮਾਨ ਦੀ ਸਰਕਾਰ ਤੁਸੀਂ ਪੰਜਾਬ ਨੂੰ ਉਸਾਰ ਦੀ ਨੀਤੋਂ ਲਾਹਣੇ ਚੁੰਦੇ ਤੋਂ ਨਾਂਮਾਂ ਦੇ ਕੰਮਾਂ ਦੇ ਬੰਦਾ ਵੀ ਨਿੰਦਾ ਕਰਦਾ ਜਿਹੜਾ ਮਤ ਉਹ ਦੱਸਿਆ ਕਿ ਉਹਨਾਂ ਨੇ ਜਿਹੜਾ ਗ੍ਰਾਫ ਡੂਸ ਕੀਤੇ ਇੱਕ ਉਹਨਾਂ ਨੇ ਮੈਂ ਹੋਰ ਸੋਚਿਆ ਸੀਗਾ ਉਹਨਾਂ ਨੇ ਕਿਹਾ ਕਿ ਮੇਰੇ ਇਹ ਦਾ ਬਾਪੂ ਬਾਦਲ ਦਾ ਖੂਨ ਹੈ ਹਾਂ ਇਹ ਪੱਕੀ ਗੱਲ ਹੈ ਕਿ ਮੇਰੇ ਬਾਪੂ ਬਾਦਲ ਦਾ ਖੂਨ ਹੈ ਬਾਪੂ ਬਾਦਲ ਹੀ ਹੈ ਜਿਹਨੇ ਤਾਂ ਸਭ ਪਹਿਲਾਂ ਕਾਲੀਦਲ ਖਤਮ ਕੀਤਾ ਬਾਪੂ ਬਾਦਲ ਨੇ ਪਹਿਲਾਂ ਬਰੇ ਬਰੇ ਲੀਡਰ ਜਿਹੜੇ ਇਕ ਤੌੜੀ ਟੋੜਿਆ ਦਗੇ ਸਾਰੇ ਮੁਕਤੇ ਲਾ ਕੇ ਹੁਣ ਤੁਸੀਂ ਉਸੇ ਰਾਹ ਤੇ ਲੱਗੇ ਹੋ ਕਿਉਂਕਿ ਖੂਨ ਤੁਹਾਡੇ ਕੋਲ ਹੈ ਬਾਪੂ ਬਾਦਲ ਹੀ ਹੈ ਜਿਹੜਾ ਕਦੀ ਕਾਲ ਤੱਕ ਸਭ ਪਹਿਲਾਂ ਆਦਲ ਕਾਦੀ ਹੋਇਆ ਸੀ ਪਰ ਤੁਸੀਂ ਉਸੇ ਰਾਹ ਤੇ ਚੱਲ ਕੇ ਕਾਲਕਤਾ ਸਾਹਿਬ ਤੋਂ ਆਪਣੀਆਂ ਗਲਤੀਆਂ ਮੰਨ ਕੇ ਤੇ ਆਪਣੀਆਂ ਗਲਤੀਆਂ ਫੇਰ ਕਾਲਕਤਾ ਤੁਸੀਂ ਜਿਹੜਾ ਉਹ ਵਗਾਰ ਦੇ ਤੁਹਾਡੇ ਕੋਈ ਭਲਾ ਨਹੀਂ ਹੋਣਾ ਬਾਪੂ ਬਾਦਲ ਨੇ ਪੰਜਾਬ ਦਾ ਬੇੜਾ ਕਰ ਦਿੱਤਾ ਬਾਪੂ ਪੰਜਾਬ ਬਾਦਲ ਨੇ ਪੰਜਾਬ ਨੂੰ ਡੋਟਿਆ ਤੁਸੀਂ ਨੋਟਰੇ ਉਹਦੀ ਨਿੱਕੀਏ ਤੇ ਕਾਲੇ ਜੋ ਤੁਹਾਡੇ ਬਾਪ ਦੀਆਂ ਮਿੱਤੀਆਂ ਤੁਸੀਂ ਉਹਨਾਂ ਮਿੱਤੀਆਂ ਨੂੰ ਹੀ ਲਾਗੂ ਕਰਵੇ ਕੋਈ ਵੱਖਰੀਆਂ ਨਹੀਂ ਕਰਵੇ ਇਸ ਕਰਕੇ ਦੋ ਬਾਪੂ ਬਾਦਲ ਨੇ ਕੀਤਾ ਉਹ ਕਿਦਾ ਸੋਚਿਆ ਕਰੂਗੀ ਕੀਤਾ ਕੀ ਪੰਜਾਬ ਨੇ ਉਹਨਾਂ ਨੇ ਪੰਜਾਬ ਨੂੰ ਵਿੱਚੋਂ ਤੱਕ بچਾਉਣ ਨਾਲ ਖਾ ਉਹਨਾਂ ਨੂੰ ਮੁਕਤੰਤੀ ਬੜੇ ਜੀ ਇਸ ਕਰਕੇ ਤੁਹਾਡੇ ਅੰਦਰ ਖੂਨ ਕਿਦਾ ਅਖੀ ਦਾ ਨਹੀਂ ਕਦੀ ਤੂੰ ਹੀ ਕਹਿੰਦਾ ਮੇਰੇ ਬਾਲ ਸਾਹਬ ਦੇ ਬਾਪ ਸਮਾਨ ਹੈ ਕਦੀ ਤੂੰ ਹੀ ਕਹਿੰਦਾ ਮੇਰੇ ਖੂਨ ਆ ਖੂਨ ਤੁਹਾਡੇ ਠੀਕ ਹੈ ਉਹੀ ਕੰਮ ਕਰਦੇ ਉੱਥੇ ਜੋ ਕੰਮ ਦੇ ਸੀਗੇ ਕੋਈ ਕੰਮ ਤੁਸੀਂ ਆਪ ਸ਼ੁਰੂ ਕੀਤੇ ਉਹੀ ਕੰਮ ਉਹਨਾਂ ਨੇ ਪਹਿਲਾਂ ਕੀ ਕੀਤਾ ਸੀ ਨਾ ਪੰਜਾਬ ਦੇ ਆਤਮ ਖਲਾਸਾ ਕਰਾਇਆ ਪੰਜਾਬ ਦੇ ਮੁੰਡਿਆਂ ਨੂੰ ਪੰਜਾਬ ਦੇ ਲੋਕਾਂ ਦੇ ਬੱਚਿਆਂ ਨੂੰ ਮਰਜੀ ਦੇ ਬਣਾ ਕੇ ਉਹਨਾਂ ਦੇ ਧਰਮ ਤੇ ਆਪੜੇ ਆਪਣੇ ਬੱਚੇ ਤੁਹਾਨੂੰ ਦੇ ਆਪਣੇ ਭਤੀਜੇ ਉਪਰੋਂ ਮਾਂ ਨੇ ਦੇਖਿਆ ਭੇਟਾ ਆਪ ਮੱਝੇ ਪੰਜਾਬ ਦੇ ਪੁੱਤ ਜਿਹੜੇ ਉਹ ਮਰਜੀ ਆ ਸਰ ਪੰਜਾਬ ਦੇ ਪੁੱਤਾਂ ਨੂੰ ਕਿਹੜਾ ਲਾਇਆ ਉਸੇ ਵਾਂਗ ਹੁਣ ਤੁਸੀਂ ਬੋਲਾਂ ਕਰਦੇ ਇਹ ਜਿਹੜੀ ਦੇਸ਼ਾਂ ਦੀ ਪ੍ਰੋਜੈਕਟ ਤੁਸੀਂ ਕਰਿਓ ਇਹ ਪੰਜਾਬ ਤੇ ਨਹੀਂ ਕਰ ਦਿੱਤੀ ਜੋ ਵੀ ਭਾਵੇਂ ਲੋ ਮੰਦੀ ਹੋਵੇ ਅਸੀਂ ਇਹਦੀ ਲੜਾਈ ਲੜਾਂ ਅਹੀਂ ਦੇਸ਼ਾਂ ਨੂੰ ਪੰਜਾਬ ਦੇ ਅੰਦਰ ਕਿਹ ਮਿੱਤਦਾ ਦਾ ਮੂੰਹ ਨੂੰ ਭੰਗ ਨਹੀਂ ਕਰਵਾਗੇ ਉਹ ਜਿਹੜਾ ਬੰਦਾ ਉਹਨੂੰ ਸ਼ੈਟਰ ਕਰੂਗਾ ਉਹ ਖਲਾ ਨੂੰ ਨਹੀਂ ਕਰਵਾਏਗਾ ਮੈਂ ਇਹ ਇਹ ਤੁਹਾਨੂੰ ਕਹਿਣਾ ਚਾਹੁੰਦਾ ਹਾਂ ਕਿ ਤੁਸੀਂ ਪੰਜਾਬ ਨੂੰ ਕਿੰਨਾ ਪੰਜੋਰ ਨਾ ਸੁਣੋ ਕਿ ਜੋ ਕੋਈ ਕਹੋਗੇ ਉਹ ਹੋਊਗਾ ਪੰਜਾਬ ਨੂੰ ਕਦੀ ਵੀ ਕੋਈ ਜੋਰ ਨਹੀਂ ਪੰਜਾਬ ਹਮੇਸ਼ਾ ਲੜਦਾ ਗਿਆ ਲੜਦਾ ਰਹੂਗਾ ਪੰਜਾਬ ਸਰਨਾ ਕੋਈ ਕਦੀ ਦੱਬਿਆ ਨਾ ਦੱਬਿਆ ਜਾਣਾ ਤੁਸੀਂ ਅੰਜ ਕਾਹ ਗਏ ਹੋ ਹੁਣ ਜਿਹਦਾ ਇਹਨਾਂ ਲੰਮਾ ਸਮਾਂ ਪਹਿਲਾਂ ਮਤਲਬ ਬਾਪੂ ਨੇ ਪੰਥ ਜਿਹੜਾ ਹੀ ਉਹ ਬੀਜੇਪੀ ਦੇ ਨੰਦੇ ਥੱਲੇ ਦੇ ਜੜਿਆ ਹੁਣ ਤੁਸੀਂ ਲੱਗੇ ਹੋ ਵੀ ਜਲਦੀ ਨਾਲ ਜਿਹਦਾ ਬੀਜੇਪੀ ਕੋਲ ਚੱਲਦਾ ਵੋਟਾਂ ਉਧਾਰ ਕੇ ਪੁਰੀ ਸਭ ਤੋਂ ਜੋ ਬੰਦੀ ਕਰੋ ਇਹ ਤੁਹਾਡਾ ਹੈ ਪਰ ਇਦਾਂ ਨਹੀਂ ਹੈ ਕਿ ਕੋਈ ਪੰਜਾਬ ਨੂੰ ਬਦਵਾ ਕਰ ਦੋਗੇ ਸਦਾ ਦੇ ਨਾਸਤੇ ਲੋਕਾਂ ਦੇ ਪੁੱਤਾਂ ਨੂੰ ਗੈਸਰ ਵੀ ਬੰਦ ਕਰ ਦੇ ਲੋਕਾਂ ਦੇ ਪੁੱਤਾਂ ਨੂੰ ਲੋਕਾਂ ਦੇ ਅੰਦਰੀ ਸਾਰੀ ਕਰਦਾ ਲੋਕਾਂ ਦੇ ਪੁੱਤਾਂ ਨੂੰ ਵਧੀਆ ਤੋਂ ਵਧੀਆ ਨੌਕਰੀਆਂ ਦੇ ਕੇ ਸੈੱਟ ਕਰੂੰਗੀ ਕਲਬਾਂਨ ਸੈੱਟ ਕਰੂੰਗੀ ਪਰ ਜਿਹੜੇ ਲਈ ਤੁਸੀਂ ਕੋਲੇ ਹੋ ਕੇ ਸਭ बोल जाओ लोग जाने बहुत पंजाब बर्बाद हो गया नीतियां करके किन किकाली कर छड़ तो के करी जागे क्योंकि नीतियां बोलचाल अकाली दल का नुकसान हो पंजाब का कोई नुकसान कर दो मैं यह कहना चाहता साल अपन स्टेटमेंटा जोड़ो कोई ताल डर वाली सहज ਜਿੰਨੇ ਮੱਦੀ ਡੈਕਸਟਰ ਰਿਪੋਰਟਸ ਕਰਦੇ ਜਿੰਨੇ ਮੱਦੀ ਸਿਆਸਤ ਕਰਾਇਓ ਪਰ ਨਹੀਂ ਜਨਗਤ ਦੇ ਲੋਕੀ ਮੰਨੂਗੇ ਪਰ ਜੋ ਮੱਦੀ ਹੋਵੇ ਇਹ ਮੈਂ ਮਤ ਜਿਹੜਾ ਕਹਿਣਾ ਚਾਹੁੰਦਾ ਇਹ ਤਾਂ ਇਹ ਕਿਉਂਕਿ ਉਹਨਾਂ ਨੇ ਕੰਮ ਜਿਹੜੀ ਉਹਨਾਂ ਦੀ ਭਾਸ਼ਾ ਦਿੱਤੀ ਕੋ ਮੈਂ ਫੇਰ ਤੁਹਾਨੂੰ ਕਹਿੰਦਾ ਕਿ ਮੈਂ ਸਮਝਦਾ ਕਿ ਜੈਸਾ ਦੇ ਜਿਹੜੇ ਬਾਬਲ ਜੀ ਦੀ ਸੁਖਬੀਰ ਜੀ ਦੀ ਆਪਣੀ ਭਾਸ਼ਾ ਵੀ ਉਹਨਾਂ ਦੀ ਹੋਣੀ ਆਪਣਾ ਬੋਡੀ ਲੈਂਗੁਏਜ ਵੀ ਉਹਦਾਂ ਦੀ ਹੈ ਕਰਮ ਕਰਮ ਜਿੰਨੀ ਚੋਣ ਦੇ ਵਿੱਚ ਸਵਾਲ ਪੜੇ ਹੁੰਦੇ ਨੇ ਕਿ ਕਾਹਲੀ ਦਾ ਜਿਹੜਾ ਮੀਟ ਮਖੜਾ ਕੀਤਾ ਸੀ ਉਸ ਦੇ ਵਿੱਚ ਵੀ ਕੈਂਸਰ ਹਵਾ ਦੀ ਅਗਰ ਆਪ ਕੋਲ ਨੰਬਰ ਸਾਰੀ ਦਾ ਪੰਚ ਹੈ। ਨਹੀਂ ਉਹ ਜਿਹੜੀ ਮੈਂ ਕਹਿਆ ਹਾਂ। ਕੋਈ ਵੀ ਕਹਿੰਦਾ ਕਿ ਪੌਟਕਸ ਦੇੰਦ ਬੰਦਾ ਐਕਟਰਾਂ ਨੂੰ ਸਖੀਰ ਉਹਦੀ ਯਾਰ ਹੈ। ਮੈਂ ਉਹੀ ਗੱਲ ਕਹਿ ਰਿਹਾ। ਉੱਤ ਹੀ ਯੂਜ਼ ਹੋ ਜਾਂਦਾ। ਉਹੀ ਗੱਲ ਕਹਿਆ ਕਿ ਜੋ ਕੁਝ ਹੋਇਆ, ਜੋ ਡਰਾਇਆ, ਧਮਕਾਇਆ ਗਿਆ ਸਭ ਉਹਦੇ ਅੰਦਰ ਹੀ ਚਲ ਪਹਿਲਾਂ ਪੱਕਾ ਹੋ ਕੇ। ਮੈਂ ਤਾਂ ਇਹ ਗੱਲ ਕਹਿ ਰਿਹਾ ਕਿ ਉਹਨਾਂ ਦੀ ਆਪਣੀ ਬੋਡੀ ਲੈਂਗੁਏਜ ਜਿਹੜੀ ਆਪਣੀ ਭਾਸ਼ਾ ਜਿਹੜੀ ਉਹ ਉਹਦਾਂ ਦੀ ਹੋਗੀ ਜਦੋਂ ਐਕਟਰਾਂ ਦੇ ਜਾਂਸੀ ਮੰਨ ਕੇ ਵੀ ਤੁਸੀਂ ਇਸ ਤਰੀਕੇ ਨਾਲ ਤਰਨਤਾਂ ਦੇ ਵਿੱਚ ਬੇਦਖਲ ਹੱਥਾਂ ਦੇ ਜਾਂ ਤੋਂ ਦੇ ਕੇ ਜਿਵੇਂ ਬੰਦੇ ਦੇ ਡੈਕਸਾ ਨਾਲ ਸਬੰਧ ਹੈ ਜਿਹੜੇ ਬੰਦੇ ਟਿਕਟਾਂ ਦੇਦੇ ਨੇ ਲੈ ਕੇ ਆ ਰਹੇ ਉਹਨਾਂ ਦੇ ਖਿਲਾਫ ਲਾਬ ਹੋਈ ਹੁੰਦੀ ਹੈ ਤੁਹਾਡੀ ਜੀ ਸਾਹਿਬ ਕਾਫੀ ਸ਼ਿਕਾਇਤਾਂ ਵੀ ਹੋਈਆਂ ਸੀ ਕਿ ਤੁਹਾਡੀ ਪਾਰਟੀ ਜਾਨ ਲੱਗੇ ਧੱਕੇਚਾਹੀ ਅੱਜ ਬੀਜਪੀ ਨੂੰ ਤਲਬ ਕੀਤਾ ਕਿ ਉਹਨਾਂ ਕਮਿਸ਼ਨ ਨੇ 25 ਨਵੰਬਰ ਨੂੰ ਲਾਓ ਉਹਦੀ ਯੋਧੇ ਕਿ ਤੁਹਾਨੂੰ ਪਤਾ ਕਿਉਂਕਿ ਉਹ ਤਾਂ ਉਹਨਾਂ ਦਾ ਪ੍ਰਬੰਧਕੀ ਇਸ਼ੂ ਆ ਉਹ ਸਾਡਾ ਕੋਈ ਇਸ਼ੂ ਨਹੀਂਗਾ ਕਦੇ ਦੀ ਕੀਤਾ ਕਦੇ ਨਹੀਂ ਕੀਤਾ ਪਰ ਮੈਂ ਤਾਂ ਤੁਹਾਨੂੰ ਇਹ ਕਹਿੰਦਾ ਕਿ ਜਿੱਥੇ ਦਾਪੇ ਮਾਰੇ ਜਿੱਥੇ ਦੂਜੇ ਪਾਰਟੀਆਂ ਦਾ ਬੂਥ ਨਹੀਂ ਲੱਗ ਰਿਹਾ ਤਾਂ ਅਸੀਂ ਤੋਂ ਉਹ ਗੱਲ ਕਹਿ ਦੇ ਪੇਲ ਕਰਨੇ ਉਹ ਉਹਦੀ ਪਰਤਾਹ ਕਰੋ ਸਮਝ ਗਏ ਕਿ ਇਸ ਗੱਲ ਤੇ ਮੇਰੀ ਇਹ ਵਿਸ਼ੀ ਹੈ ਕਿ ਗੈਂਗਸਟਰ ਕੱਲ ਦੀ ਦਲ ਦੀ ਸ਼ਰਤ ਸਹਿਣਾ ਹੈ ਪੰਜਾਬ ਦੀ ਸਿਆਸਤ ਕਰਨਗੇ ਉਹ ਵੀ ਹੋਦਿਆਂ ਹੈ ਭਾਵੇਂ ਜੂਗ ਕਾਇਦਲ ਕਹਿੰਦਾ ਕਿ ਗਿਆਨੀ ਜਿਹੜਾ ਹੈਗਾ ਆ ਪੋਲਿਟੀਕਲ ਮੈਨਟਾ ਆ ਦੇਣਾ ਤੇ ਜਿਹੜਾ ਤਲ ਤਾਂ ਜਿਨ ਮੰਗੜੇ ਇਹਨਾਂ ਨੇ ਬੁਖਾਰ ਕੀਤਾ ਜਾ ਰਿਹਾ ਉਹਨਾਂ ਦੇ ਦਬਾਇਆ ਜਾ ਰਿਹਾ ਉਹਦੇ ਨਹੀਂ ਹੁੰਦੇ ਕੁਝ ਨਹੀਂ ਸਭ ਜਿਹੜੇ ਬੰਦਿਆਂ ਨੇ ਬੂਥ ਨਹੀਂ ਲਗਾ ਦਿੱਤੇ ਜਿਹੜੇ ਬੰਦਿਆਂ ਦਾ ਕੋ ਖਦਾ ਹੋਗਾ ਉਹਨਾਂ ਲੋਕਾਂ ਦਾ ਸੀ ਕੋਈ ਗੱਲ ਨਹੀਂ ਕੋਤਕ ਤੂੰ ਜਾ ਕੇ ਆਪ ਕੋ ਵੀ ਲੱਗੂ ਉਹਨਾਂ ਨੇ ਕਿਹਾ ਨਹੀਂ ਤੂੰ ਮੀਡੀਆ ਜਾਦਾ ਯਾਰ ਆਪ ਜਾ ਕੇ ਦੇਖੋ ਹੋਇਆ ਹੋਰ ਸਮਝ ਨਹੀਂ ਗੱਲ ਸਾਧਿਤ ਬੋਲੇ ਕਿ ਤੁਸੀਂ ਜਾ ਕਿਹੜੇ ਬਸੇ ਪੰਜਾਬ ਤੋਂ ਤੁਸੀਂ ਪੰਜਾਬ ਤੋਂ ਫਿਰ ਉਹਨਾਂ ਦੀ ਧੱਕੜਿਆ ਜਿਹੜੀ ਥਾਂ ਤੋਂ ਨਿਕਲੇ ਇਹਨਾਂ ਦਾ ਗੁਆਚੀ ਇਹਨਾਂ ਦੇ ਹੋਟਲ ਵਾਲੇ ਬਸਾ ਬਣਾ ਲਿਆ ਪਲਾਟ ਬਣਾ ਲਿਆ ਪੰਜਾਬ ਮੋਟ ਕੇ ਖਾ ਗਏ ਪੰਜਾਬ ਦੇ মামਾ ਦੇ ਪੁੱਤ ਜਾ ਕੇ ਜਾ ਇਹ ਅੰਦਰ ਨਾਲ ਮਾਜੀ ਨੂੰ ਧਮਕੀ ਆਈ ਇਹ ਨਸ਼ਰਾਮਲਨ ਨੂੰ ਰੋਕ ਬਣਾਉਣ ਲਈ ਬਕਾਇਦਾ ਸਿੱਧੂ ਮੁਸਲ ਦੇ ਪਿਤਾ ਨੂੰ ਵੀ ਧਮਕੀ ਆਈ ਇਹ ਹੋਰ ਥਾਂ ਬੰਦੀ ਜਿਹਦਾ ਮਤਲਬ ਦੇਖੋ ਧਮਕੀ ਦਿੱਤਾ ਤੇ ਉਹ ਇਦਾਂ ਨਹੀਂ ਹੈ ਕਿ ਕਿਸ ਮਾਸਟਰ ਜਿਹੜਾ ਵੀ ਬੰਦਾ ਕਾਨੂੰਨ ਭੰਗ ਕਰਨ ਦੀ ਕੋਸ਼ਿਸ਼ ਕਰੂ ਕਾਨੂੰਨ ਨੂੰ ਆਪਣੇ ਖਿਲਾਫ ਲਾਉਣ ਦੀ ਕੋਸ਼ਿਸ਼ ਕਰੂ ਚਾਹੇ ਉਹ ਗੈਸਟਰ ਨੇ ਤੇ ਕੋਈ ਵੀ ਆ ਉਸ ਬੰਦੇ ਦੇ ਖਿਲਾਫ ਸਰਕਾਰ ਨਾਟਕੇ ਜਿਹੜਾ ਕਰਦੀ ਜਿਹੜੀ ਬੰਦਾ ਬੈਂਗ ਮੈਂ ਆਪਣੇ WhatsApp ਗਰੁੱਪ ਪਰ ਹੈ ਉਹ ਜਿਹਦੇ ਬੰਦਿਆਂ ਨੂੰ ਸ਼ਾਮਲ ਕਰਦੇ ਉਹ ਚ ਧਮਕੀ ਦਿੱਤੀ ਜਾ ਰਹੀ ਹੈ ਅਗਰ ਕੋਈ ਮੈਂ ਕਹਿੰਦਾ ਕੋਈ ਉਹਦੀ ਵੀ ਸ਼ਾਦੀ ਨੂੰ ਉਹ ਵੀ ਕਾਹਦੇ ਸੁੱਕਾ ਕੋਈ ਕਰਦਾ ਪੜ੍ਹੇ ਐਸੀ ਕਿਹਨੂੰ ਪਾਸ ਨਿਕਲਣਾ ਹੈ